हाँ जी, हाँ जी।
ਸਤਿ ਸ਼੍ਰੀ ਅਕਾਲ ਜੀ, ਮੈਂ Sarbjeet Singh katron। ਅੱਜ ਅਸੀਂ ਪਹੁੰਚੇ ਹਾਂ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਨਾਂਦੇੜ, ਜਿੱਥੇ ਕਿ ਸੰਗਤਾਂ ਦੇਸ਼ ਵਿਦੇਸ਼ ਵਿੱਚੋਂ ਇਸ ਜਗ੍ਹਾ ਦੇ ਦਰਸ਼ਨ ਕਰਨ ਵਾਸਤੇ ਪਹੁੰਚਦੀਆਂ ਨੇ। ਅਸੀਂ ਵੀ ਸੰਗਤ ਨੂੰ ਨਾਲ ਲੈ ਕੇ ਇਸ ਜਗ੍ਹਾ ਦੇ ਦਰਸ਼ਨ ਕਰਨ ਵਾਸਤੇ ਪਹੁੰਚੇ ਸੀ। ਇਸ ਪਰਿਕਰਮਾ ਦੇ ਵਿੱਚ ਇੱਕ ਭਾਈ ਸਾਹਿਬ ਫੁੱਲ ਵੇਚਣ ਦਾ ਕੰਮ ਕਰਦੇ ਨੇ, ਲੰਮੇ ਸਮੇਂ ਤੋਂ ਇਹ ਸੇਵਾ ਨਿਭਾ ਰਹੇ ਨੇ।
ये तीसरी पीढ़ी है।
ਇਸ ਇਸ ਵੀਰ ਜੀ ਤੋਂ ਸਾਰੀ ਗੱਲਬਾਤ ਪੁੱਛਦੇ ਹਾਂ ਆਪਾਂ ਵੀ ਕਿੰਨੇ ਸਮੇਂ ਤੋਂ ਇੱਥੇ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਫੁੱਲ ਵੇਚਣ ਦਾ ਕੰਮ ਕਰਦੇ ਨੇ।
ये हमारी तीसरी पीढ़ी है।
ਅੱਛਾ ਜੀ।
ये मेरे को तिरतालीस साल हो गए।
ठीक है जी, सेवा करते हुए जी?
जी जी हो जी हो।
अच्छा, पहले आपके पिताजी थे?
हमारे पिताजी थे, हमारे भाई, बड़े भाई साहब थे। अब हम मेरे को हो गए तिरतालीस साल।
आप जो फूल है ये कहाँ से लेकर आते हो?
ये बगीचे हैं यहाँ पर, बहुत बड़े बड़े बगीचे हैं।
अच्छा।
वहाँ से लाते हैं, बनाते हैं।
अच्छा, फूल आने के बाद इसे परोया जाता है।
सुबह दो जी हो जी हो।
परो कर आप श्रद्धा के सत्कार के साथ वहाँ दुकान लगाते हैं आप?
जी। जी जी हो जी हो।
ਦੂਰੋਂ ਦੂਰੋਂ ਸੰਗਤ ਆ ਕੇ आपसे फूल खरीद कर महाराज के सत्कार पे भेंट करती है।
जी। जी, जी। जी हो जी। सात समंदर सात समंदर पार आती है यहाँ से संगत।
ठीक है सात।
इंग्लैंड, कनाडा, अमेरिका, दुबई।
ਕਹਿੰਦੇ ਵਰਲਡ ਦੇ ਵਿੱਚੋਂ ਕੋਈ ਅਜਿਹਾ ਦੇਸ਼ ਨਹੀਂ ਵੀ ਜਿੱਥੋਂ ਸੰਗਤ ਇੱਥੇ ਦਰਸ਼ਨ ਕਰਨ ਵਾਸਤੇ ਨਾ ਆਵੇ। ਇਹ ਵੀਰ ਜੀ ਲੰਬੇ ਸਮੇਂ ਤੋਂ, ਤਰਤਾਲੀ ਸਾਲ ਹੋ ਗਏ, ਕਹਿੰਦੇ ਤੀਜੀ ਪੀੜ੍ਹੀ ਸਾਡੀ ਇਸ ਜਗ੍ਹਾ ਦੇ ਉੱਪਰ ਫੁੱਲ ਵੇਚਣ ਦਾ ਕੰਮ ਕਰਦੀ ਆ। ਬਾਈ ਜੀ ਮੁਸਲਮਾਨ ਬਰਾਦਰੀ ਦੇ ਵਿੱਚੋਂ ਨੇ, ਸਤਿਕਾਰ ਦੇ ਵਿੱਚ ਇਹ ਦੁਕਾਨ ਲਾਉਂਦੇ ਨੇ ਪਰਿਕਰਮਾ ਦੇ ਵਿੱਚ।
रात के दो बजे लगाते हैं।
ਰਾਤ ਕੇ ਦੋ ਵਜੇ ਵੀਰ ਜੀ ਕਹਿੰਦੇ ਅਸੀਂ ਇਸ ਜਗ੍ਹਾ ਤੇ ਪਹੁੰਚ ਜਾਂਦੇ ਹਾਂ। ਸੰਤ ਸੰਗਤਾਂ ਸਤਿਕਾਰ ਦੇ ਨਾਲ ਇਹਨਾਂ ਕੋਲੋਂ ਇਹ ਫੁੱਲ ਮਾਲਾ ਖਰੀਦ ਕੇ ਗੁਰੂ ਸਾਹਿਬ ਜੀ ਦੇ ਸਤਿਕਾਰ ਦੇ ਵਿੱਚ ਭੇਟ ਕਰਦੇ ਹਾਂ। ਇੰਨੀ ਗੱਲਬਾਤ ਕਰਨ ਲਈ ਵੀਰ ਜੀ ਤੁਹਾਡਾ ਧੰਨਵਾਦ, ਸਤਿ ਸ਼੍ਰੀ ਅਕਾਲ ਜੀ। ਕੱਟਦੇ।